ਸੂਹੀ ਮਹਿਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੈ। ਇੰਨੀ ਵਿਆਖਿਆ ਹੋ ਗਈ। ਫਿਰ ਇਹ ਪੰਕਤੀ ਵੀ ਆਪਾਂ ਸਮਝ ਲਈ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਉਹਨਾਂ ਦੇ ਨੇੜੇ ਕਿਸੇ ਕਿਸਮ ਦਾ ਕੋਈ ਜਮ, ਕੋਈ ਗਮ, ਚਿੰਤਾ, ਫਿਕਰ, ਝੋਰਾ ਨੇੜੇ ਹੀ ਨਹੀਂ ਆਉਂਦਾ। ਬੋਲੋ ਸਤਨਾਮ। ਆਉਂਦੇ ਨਹੀਂ, ਨੇੜੇ ਨਹੀਂ ਆਉਂਦਾ ਨਾ। ਇਹ ਜਮ ਕਈ ਕਿਸਮਾਂ ਦਾ ਹੈ। ਜਿਉਂਦਿਆਂ ਨੂੰ ਕਿਹੜਾ ਜਮ ਲੱਗਦਾ ਹੈ? ਗਮ, ਚਿੰਤਾ, ਫਿਕਰ, ਝੋਰਾ। ਤੇ ਇੱਕ ਜਮ ਲੱਗਦਾ ਹੈ, ਅਗਲੀ ਪੰਕਤੀ 'ਚ ਆਪਾਂ ਸਮਝਾਂਗੇ। ਜਮ ਜੱਜਾ ਜਨਮ, ਮੰਮਾ ਮਰਨ। ਫੁੱਲ ਫਾਰਮ ਕੀ ਹੈ? ਜਨਮ ਮਰਨ। ਇਹ ਵੀ ਜਮ ਲੱਗੀ ਰਹਿੰਦਾ, ਇਹਨੂੰ ਜਨਮ ਮਰਨ ਲੱਗੀ ਰਹਿੰਦਾ, ਜਨਮ ਮਰਨ। ਤੇ ਇੱਕ ਜਮ ਆਖਰੀ ਸਮੇਂ ਭਾਵ ਮਨ ਦੇ ਤਲ ਦੇ ਉੱਤੇ ਜਿਹੜਾ ਡਰ ਵਾਪਰਦਾ ਹੈ, ਆਖਰੀ ਸਮੇਂ ਮੌਤ ਦਾ ਭੈ ਮਨ ਦੇ ਤਲ ਦੇ ਉੱਤੇ, ਉਹਨੂੰ ਵੀ ਜਮ ਕਿਹਾ ਜਾਂਦਾ ਹੈ। ਬੋਲੋ ਸਤਨਾਮ। ਮਾਨਸਿਕ ਤਲ ਦੇ ਉੱਤੇ ਮੌਤ ਦਾ ਭੈ, ਜਨਮ ਮਰਨ। ਤੇ ਇੱਕ ਜਿਹੜਾ ਬੁਰਾ ਕੰਮ ਕਰਨ ਤੋਂ ਬਾਅਦ ਗਮ, ਚਿੰਤਾ, ਫਿਕਰ, ਝੋਰਾ ਜਮ ਚੁੰਬੜ ਗਿਆ। ਕਿਵੇਂ ਚੁੰਬੜਦਾ? ਸੌਖਾ ਅਰਥ ਕਰਾਂ। ਮੰਨ ਲਓ ਅੱਜ ਕਿਸੇ ਨੇ ਬੁਰਾ ਕੰਮ ਕੀਤਾ, ਅੱਜ ਹੀ ਰਾਤ ਨੂੰ ਨੀਂਦ ਨਹੀਂ ਆਈ, ਜਮ ਹੀ ਲੱਗਿਆ ਰਿਹਾ, ਕੀ ਬਣੂ ਹੁਣ? ਅੱਜ ਹੀ ਭੁੱਖ ਨਹੀਂ ਲੱਗੀ, ਅੱਜ ਹੀ ਬੁਰਾ ਕੰਮ ਕੀਤਾ, ਅੱਜ ਹੀ ਭੁੱਖ ਨਹੀਂ ਲੱਗੀ, ਅੱਜ ਹੀ ਨੀਂਦ ਨਹੀਂ ਆਈ, ਅੱਜ ਹੀ ਡਾਂਗਾਂ ਵਾਲਿਆਂ ਦੇ ਖਿਆਲ ਜੇ ਆਉਂਦੇ ਰਹੇ। ਬੋਲੋ ਸਤਨਾਮ। ਲੱਗ ਗਿਆ, ਚੁੰਬੜ ਗਿਆ। ਆਪਣੀ ਬੁਰਾਈ ਆਪਣੇ ਆਪ ਨੂੰ ਭੂਤ ਬਣ ਕੇ ਚੁੰਬੜ ਜਾਂਦੀ ਹੈ। ਕਰਤ ਬੁਰਾਈ, ਸਮਝੀ ਚਲੋ ਬਾਣੀ ਦੇ ਅਰਥ ਬਾਣੀ ਚੋਂ, ਕਰਤ ਬੁਰਾਈ ਮਾਨੁਖ ਤੇ ਛਪਾਈ, ਸਾਖੀ ਭੂਤ ਪਵਾਨ। ਬੁਰਾ ਕੰਮ ਕਰਕੇ ਭਾਵੇਂ ਲੋਕਾਂ ਤੋਂ ਲੁਕੋ ਲਿਆ, ਪਰ ਤੇਰੀ ਬੁਰਾਈ ਤੈਨੂੰ ਭੂਤ ਬਣ ਕੇ ਚੁੰਬੜ ਗਈ। ਬੋਲੋ ਸਤਨਾਮ। ਲੋਕਾਂ ਤੋਂ ਤਾਂ ਲੁਕੋ ਕੇ ਕਰ ਲਿਆ, ਕੋਈ ਗੱਲ ਨਹੀਂ, ਲੁਕੋ ਲਾ, ਪਰ ਸੌਂ ਕੇ ਤਾਂ ਦਿਖਾ ਹੁਣ। ਹੁਣ ਕਿਵੇਂ ਡਾਂਗਾਂ ਦੇ ਖਿਆਲ ਜੇ ਆਉਂਦੇ ਆ, ਕਿਵੇਂ ਭੁੱਖ ਜੀ ਲੱਗਣੋਂ ਹਟ ਗਈ। ਚਲੋ ਇਸ ਕਰਕੇ ਇਦਾਂ ਇਦਾਂ ਬਾਣੀ ਦੀਆਂ ਗੱਲਾਂ ਬਾਣੀ ਚੋਂ ਸਮਝਣੀਆਂ ਹੁੰਦੀਆਂ। ਸੋ ਜਿਹੜੇ ਰੱਬ ਦੇ ਪਿਆਰੇ ਸੇਵਕ ਨੇ ਨਾ, ਗੁਰੂ ਦੇ ਸਤਸੰਗੀ ਹੈ, ਉਹਨਾਂ ਦੇ ਨੇੜੇ ਨਾ ਕੋਈ ਭੌ ਆਉਂਦਾ ਹੋਇਆ, ਉਹਨਾਂ ਦੇ ਨੇੜੇ ਨਹੀਂ ਕੋਈ ਜਮ ਲੱਗਦਾ, ਨਾ ਨਾ ਨਾ। ਫਿਰ ਪੜੋ ਪੰਕਤੀਆਂ ਇਹ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ ਰਹਾਉ। ਅਗਲੀ ਪੰਕਤੀ, ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜੋ ਮਾਲਕ ਜੀ ਤੁਹਾਡੇ ਰੰਗ ਵਿੱਚ ਰੰਗੇ ਗਏ, ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਆ ਜਨਮ ਮਰਨ ਆ ਗਿਆ ਨਾ, ਜਮ ਖੁੱਲ ਗਿਆ ਨਾ ਹੁਣ ਅਗਲੀ ਪੰਕਤੀ 'ਚ, ਤਿਨ ਕਾ ਜਨਮ ਮਰਨ ਦੁੱਖ, ਭਾਵ ਕਿ ਜਨਮ ਮਰਨ ਦਾ ਦੁੱਖ ਵੀ ਜਮ ਹੀ ਹੈ। ਬੋਲੋ ਸਤਨਾਮ। ਬਾਣੀ 'ਚ ਹੀ ਗੱਲ ਖੁੱਲਦੀ ਤੁਰੀ ਜਾਂਦੀ ਹੁੰਦੀ ਅੱਗੇ ਦੀ ਅੱਗੇ, ਬਸ ਬਾਣੀ ਦੇ ਅਰਥ ਬਾਣੀ ਵਿੱਚ ਹੀ ਹੁੰਦੇ ਨੇ। ਸੋ ਇਹ ਜਨਮ ਮਰਨ ਦੁੱਖ ਵੀ ਖਤਮ ਹੋ ਗਿਆ ਰੱਬ ਦੇ ਪਿਆਰਿਆਂ ਦਾ, ਜਿਉਂਦਿਆਂ ਦਾ ਹੀ ਖਤਮ ਹੋ ਗਿਆ, ਸੰਸਕਾਰ ਹੀ ਮੁੱਕ ਗਏ। ਤੇ ਨਹੀਂ ਤਾਂ ਤੁਹਾਨੂੰ ਪਤਾ ਜਿਉਂਦਿਆਂ ਨੂੰ ਵੀ ਜਨਮ ਮਰਨ ਦੁੱਖ ਲੱਗਿਆ ਹੁੰਦਾ।
ਇਹ ਬਹੁਤ ਵਾਰੀ ਦੱਸਿਆ ਦੀਵਾਨਾਂ 'ਚ, ਸੁਣ ਲਓ, ਕਈ ਨਵੇਂ ਸਰੋਤੇ ਹੁੰਦੇ ਆ। ਕਿਸ ਤਰ੍ਹਾਂ ਜਨਮ ਮਰਨ ਦੁੱਖ ਲੱਗਦਾ ਹੈ? ਜਦੋਂ ਆਪਾਂ ਸੱਚ ਨਾਲ ਟੁੱਟਦੇ ਹਾਂ ਤਾਂ ਸਾਨੂੰ ਸਾਡੀ ਮੌਤ ਹੁੰਦੀ ਹੈ। ਕਿਹੜੀ? ਜ਼ਮੀਰ ਦੀ ਮੌਤ, ਮਰ ਜਾਂਦੇ ਹਾਂ। ਜਿਹੜਾ ਸੱਚ ਨਾਲੋਂ ਟੁੱਟ ਗਿਆ, ਪਰਮੇਸ਼ਰ ਨਾਲੋਂ ਟੁੱਟ ਗਿਆ, ਉਹ ਮਰ ਗਿਆ। ਕਿਹੜੀ ਮੌਤ? ਜ਼ਮੀਰ ਦੀ ਮੌਤ, ਸਰੀਰਕ ਮੌਤ ਨਹੀਂ। ਆਖਾਂ ਜੀਵਾਂ, ਅੱਗੇ ਪੜੋ, ਬਿਸਰੈ। ਜਦੋਂ ਮਨ ਤੋਂ ਮਾਲਕ ਨੂੰ ਭੁੱਲ ਜਾਂਦਾ ਹਾਂ, ਉਸੇ ਵੇਲੇ ਹੀ ਮਰ ਜਾਂਦਾ ਹਾਂ। ਲੱਗਿਆ ਪਤਾ ਮੌਤ ਕੀ ਹੈ ਬਾਣੀ 'ਚ? ਮਾਲਕ ਨੂੰ ਭੁੱਲ ਗਿਆ ਤੇ ਮਰ ਗਿਆ, ਜ਼ਮੀਰ ਦੀ ਮੌਤ, ਮਰ ਗਿਆ। ਇੱਕ ਲੋਥ ਹੈ ਜਿਹੜੀ ਚਾਰ ਭਰਾ ਚੁੱਕ ਕੇ ਲੈ ਕੇ ਜਾਂਦੇ ਆ ਸ਼ਮਸ਼ਾਨ ਭੂਮੀ, ਉਹ ਸਭ ਨੇ ਬਣਨਾ ਇੱਕ ਦਿਨ। ਕਿਉਂ ਜੰਮਣ ਮਰਨਾ ਹੁਕਮ ਹੈ, ਭਾਣਾ ਆਵੈ ਜਾਏ। ਪਰ ਜਿਹੜਾ ਸੱਚ ਨਾਲ ਟੁੱਟ ਗਿਆ, ਉਹ ਆਪ ਦੀ ਲੋਥ ਆਪ ਹੀ ਚੱਕੀ ਫਿਰਦਾ ਹੈ। ਬੋਲੋ ਸਤਨਾਮ। ਆਪ ਦੀ ਆਪ ਚੱਕਣੀ ਮਾੜੀ ਗੱਲ ਹੈ, ਆਪਣੀ ਲੋਥ ਆਪ ਚੁੱਕਣੀ ਮਾੜੀ ਗੱਲ ਹੈ ਭਾਈ। ਉਹ ਤਾਂ ਲੋਥ ਹੈ ਤੁਰੀ ਫਿਰਦੀ। ਸੌਖੇ ਹੱਥ ਸਮਝੋ ਬਾਣੀ ਤੇ ਆਪਾਂ ਰੋਜ਼ ਪੜ੍ਹਦੇ ਆਂ। ਜਿਹੜਾ ਜਦੋਂ ਵਿਸਰ ਗਿਆ ਮਨ ਤੋਂ ਮਾਲਕ, ਬਸ ਉਸੇ ਵੇਲੇ ਮਰ ਗਿਆ। ਜਿਹੜਾ ਮਰਿਆ ਉਹ ਆਪ ਹੀ ਚੱਕੀ। ਜਿਹੜਾ ਮਰ ਗਿਆ, ਨਿਸ਼ਾਨੀ ਉਹਨੂੰ ਮਾੜਾ ਕੰਮ ਕਰਦੇ ਸ਼ਰਮ ਨਹੀਂ ਆਉਂਦੀ। ਜਿਹਨੂੰ ਮਾੜਾ ਕੰਮ ਕਰਦੇ ਸ਼ਰਮ ਨਾ ਆਵੇ, ਉਹ ਆਪ ਦੀ ਲੋਥ ਆਪ ਚੱਕੀ ਫਿਰਦਾ। ਮਾੜਾ ਕੰਮ ਕਰਦੇ ਸੂਗ ਨਾ ਆਵੇ, ਕਹਿ ਲੋ ਸ਼ਰਮ ਨਾ ਆਵੇ, ਕੋਈ ਗੱਲ ਹੈ। ਜਿਵੇਂ ਕਿ ਉਦਾਹਰਨ ਦੇਵਾਂ ਵੀ ਜਿਵੇਂ ਮੰਨ ਲਓ ਕੋਈ ਹੱਡਾ ਰੂੜੀ 'ਚ ਖੱਲ ਲਾਹੁਣ ਵਾਲਿਆਂ ਦਾ ਨੱਕ ਮਰ ਜਾਂਦਾ ਹੈ, ਸਿਰਫ ਉਦਾਹਰਨ ਹੈ ਗੱਲ ਸਮਝਾਉਣ ਵਾਸਤੇ। ਨੱਕ ਮਰ ਜਾਂਦਾ ਹੈ ਤੇ ਫਿਰ ਉਹਨੂੰ ਬਦਬੂ ਆਉਣੋਂ ਹਟ ਜਾਂਦੀ ਹੈ, ਸੂਗ ਆਉਣੋਂ ਹਟ ਜਾਂਦੀ ਹੈ ਨਾ। ਜਿਹਦੀ ਜ਼ਮੀਰ ਮਰ ਜਾਂਦੀ ਹੈ, ਉਹਨੂੰ ਮਾੜੇ ਕੰਮਾਂ 'ਚੋਂ ਸੂਗ ਆਉਣੋਂ ਹਟ ਜਾਂਦੀ ਹੈ। ਜੇ ਮਾੜਾ ਕੰਮ ਕਰਨ ਵੇਲੇ ਸੂਗ ਨਾ ਆਵੇ, ਮਾੜਾ ਕਰਨ ਕੰਮ ਕਰਨ ਵੇਲੇ ਸ਼ਰਮ ਨਾ ਆਵੇ, ਤਾਂ ਸਮਝ ਲੈ ਚੰਦਰਿਆ ਤੂੰ ਮਰਿਆ ਹੋਇਆ। ਬੋਲੋ ਸਤਨਾਮ। ਉਹ ਮੁਰਦੇ ਤੁਰੇ ਫਿਰਦੇ ਆ ਧਰਤੀ ਦੇ ਉੱਤੇ, ਤੇ ਉਹਨੂੰ ਸ਼ਰਮ ਨਹੀਂ ਆਉਂਦੀ ਮਾੜਾ ਕੰਮ ਕਰਨ ਵੇਲੇ। ਇਸ ਕਰਕੇ ਉਹ ਮਰਿਆ ਹੋਇਆ ਮਨੁੱਖ ਹੈ ਜੀ। ਲੱਗ ਗਿਆ ਪਤਾ? ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸੱਚ।